ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੇ ਤੁਹਾਡਾ ਸਭ ਦਾ ਸਵਾਗਤ ਕਰਦਾ। ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਦੱਸਿਆ ਜਾ ਰਿਹਾ ਕਿ ਸ਼ੰਭੂ ਥਾਣੇ ਦੇ ਬਾਹਰ ਆਈਈਡੀ ਬਲਾਸਟ ਕੀਤਾ ਗਿਆ ਹੈ। ਆਈਈਡੀ ਬਲਾਸਟ ਇਹ ਕਰਨ ਸੰਬੰਧੀ ਇਹ ਪੋਸਟ ਵਾਇਰਲ ਹੋਣ ਤੋਂ ਬਾਅਦ ਜਿਹੜੇ DSP ਘਨੌਰ ਨੇ, ਉਹਨਾਂ ਨੇ ਇਸ ਮਾਮਲੇ ਨੂੰ ਲੈ ਕੇ ਜਿਹੜੀ ਪੱਤਰਕਾਰ ਨਾਲ ਵਾਰਤਾ ਕੀਤੀ। ਪੱਤਰਕਾਰ ਨਾਲ ਵਾਰਤਾ ਕਰਦੇ ਉਹਨਾਂ ਨੇ ਇਸ ਜਿਹੜੀ ਖਬਰ ਨੂੰ ਬਿਲਕੁਲ ਝੂਠਾ ਅਤੇ ਬੇਬੁਨਿਆਦ ਦੱਸਿਆ। ਉਹਨਾਂ ਨੇ ਕਿਹਾ ਕਿ ਇਹ ਜੋ ਪੋਸਟ ਵਾਇਰਲ ਹੋ ਰਹੀ ਹੈ, ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਨਹੀਂ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮਾਮਲੇ ਨੂੰ ਲੈ ਕੇ ਘਨੌਰ ਦੇ DSP ਦਾ ਕੀ ਕਹਿਣਾ ਹੈ।
ਮੈਂ DSP ਘਨੌਰ ਹਰਮਨਪ੍ਰੀਤ ਸਿੰਘ ਚੀਮਾ ਬੋਲ ਰਿਹਾ। ਜਿਹੜਾ ਸ਼ੰਭੂ ਥਾਣਾ ਹੈ, ਇਹ ਮੇਰੀ ਜੁਰਿਸਡਿਕਸ਼ਨ ਚ ਆਉਂਦਾ। SHO Shambhu ਮੇਰੇ ਨਾਲ ਖੜੇ ਨੇ। ਮੈਂ ਆਪ ਸਾਰਿਆਂ ਨੂੰ ਦੱਸਣਾ ਚਾਹੁੰਦਾ ਵੀ 2-3 ਘੰਟੇ ਪਹਿਲਾਂ ਇੱਕ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਹਿੰਦੀ ਦੇ ਵਿੱਚ ਲਿਖਿਆ ਹੋਇਆ ਵੀ ਸ਼ੰਭੂ ਥਾਣੇ ਦੇ ਵਿੱਚ ਕਿਸੇ ਆਈਈਡੀ ਦਾ ਬਲਾਸਟ ਕੀਤਾ। ਜੋ ਅਸੀਂ ਸਾਰੀ ਸਰਚ ਕਰ ਲਈ ਹੈ ਥਾਣੇ ਦੀ ਤੇ ਸਾਰੇ ਏਰੀਏ ਦੀ ਸਰਚ ਕਰ ਲਈ ਹੈ, ਇੱਥੇ ਸਾਰਾ ਕੁਝ ਪੀਸਫੁਲ ਹੈ। ਇਹ ਜਿਹੜੀ ਨਿਊਜ਼ ਹੈ, ਇਹ ਟੋਟਲੀ ਫੇਕ ਹੈ, ਇਹ ਰਿਊਮਰ ਹੈ, ਇਹ ਲੋਕਾਂ ਨੂੰ ਭੜਕਾਉਣ ਵਾਸਤੇ ਕੀਤਾ ਜਾ ਰਿਹਾ ਹੈ। ਮੈਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦਾ ਵੀ ਇਹੋ ਜਿਹੀਆਂ ਨਿਊਜ਼ ਤੇ, ਇਹ ਫੇਕ ਹੈ, ਇਹਦੇ ਤੇ ਧਿਆਨ ਨਾ ਦਿੱਤਾ ਜਾਵੇ। ਜਿਹੜਾ ਇੱਥੇ ਸਾਰਾ ਕੁਝ ਸ਼ੰਭੂ ਥਾਣੇ ਦੇ ਏਰੀਏ 'ਚ, ਨੇੜੇ ਤੇੜੇ ਦੇ ਏਰੀਏ ਸਾਰਾ ਕੁਝ ਪੀਸਫੁਲ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੋਈ। ਜੈ ਹਿੰਦ।